ਹਾਂਜੀ, ਤੇ ਲੋ ਅੱਜ ਖੜੇ ਆ ਲੁਧਿਆਣੇ। ਲੁਧਿਆਣੇ ਹੈ ਇਸ ਟਾਈਮ ਹੈਗੇ ਆ ਲੋਧੀ ਕਲੱਬ ਰੋਡ ਦੇ ਲਾਗੇ ਖੜੇ, ਤੇ ਅੱਜ ਬਾਈ ਸਾਡੇ ਨਾਲ ਹੈਗੇ ਆ ਸੁਖਵਿੰਦਰ ਆਨੰਦ, ਤੇ ਆਪਾਂ ਆਏ ਆ ਇੱਥੇ ਇੱਕ ਜੱਟ ਸੌਦਾ, ਦੇਸੀ ਸਾਗ ਅਤੇ ਮੱਕੀ ਦੀ ਰੋਟੀ। ਤੇ ਆ ਹੈਗੇ ਆ ਸਾਡੇ ਨੌਜਵਾਨ,
ਸਤਿ ਸ਼੍ਰੀ ਅਕਾਲ ਜੀ। ਓਲਡ ਨੌਜਵਾਨ।
ਓਲਡ ਓਲਡ ਨੌਜਵਾਨ ਕਹਾਂਗੇ, ਕਿਉਂਕਿ ਮੇਨ ਚੀਜ਼ ਗੱਲ ਆ ਇੱਥੇ ਜਿਹੜੀ ਜਿਹੜੀ ਹਿੰਮਤ ਵੱਡੇ ਵੱਡੇ ਨੌਜਵਾਨ ਨਹੀਂ ਕਰ ਰਹੇ, ਉਹ ਤੁਸੀਂ ਇਸ ਉਮਰ ਦੇ ਵਿੱਚ ਕਰ ਰਹੇ ਹੋ, ਹਿੰਮਤ ਕਰ ਰਹੇ ਹੋ ਜਿਹੜੀ ਤੁਸੀਂ ਲੋਕਾਂ ਨੂੰ।
ਮੇਰੀ ਪੈਂਹਠ, ਮੇਰੀ ਉਮਰ ਪੈਂਹਠ ਸੱਤਰ ਸਾਲ ਨੂੰ ਹੋ ਗਈ। ਮੈਂ ਕਹਿੰਦਾ ਨਵੇਂ ਮੁੰਡੇ ਮੇਰੇ ਬਰਾਬਰ ਕੰਮ ਕਰਕੇ ਦਿਖਾ ਦੇਣ। ਅਠਾਰਾਂ ਅਠਾਰਾਂ ਘੰਟੇ ਮੈਂ ਸਾਗ ਬਣਾਉਣਾ ਅਤੇ ਮੱਕੀ ਦੀ ਰੋਟੀਆਂ ਨਾਲ ਲਾ ਕੇ ਉਹ ਕਰਨੀਆਂ। ਬਾਕੀ ਮੇਰੇ ਆ ਟੀਮ ਖੜ੍ਹੀ ਹੈ ਅਤੇ ਇਹ ਇਹਨਾਂ ਦੀ ਸਪੋਰਟ ਕਰਦਾ, ਮੇਰੇ ਘਰ ਦੇ ਮੇਰੀ ਬਹੁਤ ਸਪੋਰਟ ਕਰਦੇ ਆ।
ਕਿਆ ਬਾਤ ਹੈ, ਵਾਹ ਜੀ ਵਾਹ।
ਅਤੇ
ਤੇ ਬਾਈ ਜੀ ਤੁਹਾਡਾ ਅੱਛਾ ਇੱਥੇ ਇੱਕ ਤੁਸੀਂ ਲਾਹੌਰੀ ਪਰੌਂਠਾ ਬਣਾਉਂਦੇ ਹੋ ਹਨਾ?
ਹਾਂਜੀ ਹਾਂਜੀ
ਲਾਹੌਰੀ ਪਰੌਂਠਾ ਤਾਂ ਕਹਿੰਦੇ ਕਿਉਂਕਿ ਲਾਹੌਰ ਦੇ ਵਿੱਚੋਂ ਚੱਲਦਾ ਆਉਂਦਾ ਆ।
ਹਾਂਜੀ ਹਾਂਜੀ।
ਤੇ ਅੱਛਾ ਤੁਸੀਂ ਹੁਣ ਕੀ ਕੀ ਬਣਾਉਂਦੇ ਹੋ, ਥੋੜ੍ਹਾ ਜਿਹਾ ਸਾਨੂੰ ਉਹਦਾ ਆਈਡੀਆ ਦੇ ਦਿਓ ਜੀ।
ਇਹ ਅਸੀਂ ਬਣਾਉਂਦੇ ਜੀ ਸਾਗ ਚੁੱਲ੍ਹੇ 'ਤੇ ਰਿੱਝਿਆ ਹੋਇਆ, ਹੱਥ ਨਾਲ ਘੋਟਿਆ ਹੋਇਆ, ਮਿਕਸੀ ਲਾ ਕੇ ਮਿਕਸੀ ਨਾਲ ਘੋਟਿਆ ਹੋਇਆ।
ਜੀ
ਅਤੇ ਉਹ ਤੋਂ ਬਾਅਦ ਅਸੀਂ ਰਾਈਸ ਬਣਾਉਂਦੇ ਹਾਂ, ਕੜ੍ਹੀ ਬਣਾਉਂਦੇ ਹਾਂ। ਅਤੇ
ਨਾਲ ਨਾਲ ਦਿਖਾ ਦਿਓ ਸਾਨੂੰ। ਤੇ ਇੱਧਰ ਸੁੱਖੀ ਭਾਈ ਖੜੇ ਆ, ਸੁੱਖੀ ਭਾਈ ਕੋ ਅੱਜ ਨਾ ਇਸੇ ਐਡਵਾਈਸ ਲੈਣੀ, ਇਸ ਕਰਕੇ ਬਾਈ ਨੂੰ ਨਾਲ ਲੈ ਕੇ ਡਾਕਟਰ ਨੇ ਬਾਈ ਹੁਣੀ ਪੇਸ਼ੇ ਤੋਂ।
ਅੱਛਾ ਜੀ, ਇਹ ਆਹ ਦੇਖੋ ਜੀ, ਇਹ ਰਾਜਮਾਂਹ।
ਓਹੋ ਕੀ ਬਾਤ ਹੈ ਜੀ। ਹੂੰ ਅੱਛਾ, ਹਰੇਕ ਵਾਸਤੇ ਅਲੱਗ-ਅਲੱਗ ਕੜਛੀ ਰੱਖੀ ਹੋਈ ਆ।
ਹਾਂਜੀ ਹਾਂਜੀ। ਇਹ ਆ ਹੈਗੀ ਜੀ ਕੜ੍ਹੀ
ਆਹ ਆ ਗਈ ਤੁਹਾਡੀ ਕੜੀ,
ਕੜੀ, ਵੈਰੀ ਗੁੱਡ।
ਪ ਕੜ੍ਹੀ ਪਕੌੜਾ,
ਕੜੀ ਪਕੌੜਾ,
ਕਿਆ ਬਾਤ ਹੈ।
ਕੜ੍ਹੀ ਪਕੌੜਾ।
ਇਹ ਤਾਂ ਕਹਿੰਦੇ ਪੰਜਾਬੀਆਂ ਦੀ ਜਾਨ ਹੈ ਨਾ ਕੜੀ ਪਕੌੜਾ।
ਹਰ ਕੜਛੀ ਦੇ ਨਾਲ ਇੱਕ ਪਕੌੜਾ।
ਹਾਂਜੀ ਹਾਂਜੀ।
ਕੜੀ ਪਕੌੜਾ ਵੈਸੇ ਪੰਜਾਬੀਆਂ ਦੀ ਜਾਨ ਹੈ ਨਾ।
ਬਿਲਕੁਲ ਬਿਲਕੁਲ।
ਇਹ ਆ ਗਿਆ ਜੀ ਰਾਈਸ।
ਅੱਛਾ, ਇਹ ਆ ਗਿਆ ਤੁਹਾਡੇ ਰਾਈਸ, ਓਕੇ।
ਹੂੰ
ਤੇ ਨਾਲ ਮੱਕੀ ਦੀ ਰੋਟੀ, ਜਿਵੇਂ ਇਧਰ ਥਾਲੀ ਲੱਗ ਰਹੀ ਆ, ਤੇ ਨਾਲ ਅਚਾਰ ਦਿੰਦੇ ਆ ਜੀ, ਅਚਾਰ, ਵਾਹ ਜੀ ਵਾਹ, ਚਟਨੀ।
ਹਾਂਜੀ। ਅਚਾਰ, ਚਟਨੀ। ਹਾਂਜੀ।
ਅਚਾਰ ਨਾਲ ਮੂਲੀ, ਅਚਾਰ ਦੇ ਨਾਲ ਸਾਗ।
ਇਧਰ ਨਾਲ ਨਾਲ ਤਵੇ ਦੇ ਉੱਤੇ ਆ ਚੀਜ਼ਾਂ ਬਣਦੀਆਂ ਆ ਰਹੀਆਂ ਨੇ,
ਕੋਈ ਨਹੀਂ। ਹਾਂਜੀ।
ਤੇ ਇਧਰ ਆ ਹਾਰੇ ਦੇ ਉੱਤੇ ਸਾਗ, ਕਿਆ ਬਾਤ ਹੈ। ਆਹ ਇੱਕ ਦੇਸੀ ਸਟਾਈਲ,
ਆ ਜੀ,
ਵਾਹ ਜੀ ਵਾਹ।
ਇਹਨੂੰ ਕਹਿੰਦੇ ਸਾਗ ਬਾਈ।
ਇਹ ਇਹਦੇ ਸਾਗ ਨਾਲ।
ਕਾੜਨੀ ਵਾਲਾ, ਇਹ ਕਾੜਨੀ ਵਾਲਾ ਸਾਗ ਆ,
ਹਾਂਜੀ, ਕਾਹਨੇ ਵਾਲਾ।
ਵਾਹ ਜੀ ਵਾਹ।
ਮੈਨੂੰ ਮੈਨੂੰ ਕਮੈਂਟਾਂ ਤੋਂ ਕਈ ਬੰਦਿਆਂ ਤੋਂ ਪਤਾ ਲੱਗਿਆ ਵੀ ਕਹਿੰਦੇ ਵੀ ਇਹ ਸਾਗ ਹਾਰਟ ਅਟੈਕ ਕਰਦਾ ਹੈ।
ਤੌੜੀ ਵਾਲਾ।
ਹਾਂਜੀ ਹਾਂ, ਉਹ ਤੁਹਾਡੇ ਹੁਣ ਉਸੇ ਗੱਲ ਤੇ ਆਉਣ ਲੱਗੇ ਜੀ।
ਨਹੀਂ, ਮੈਂ ਮੈਸੇਜ ਮੈਂ
ਮੈਂ ਕਿਹਾ ਇੱਕ ਮਿੰਟ ਭਾਜੀ ਮੈਂ ਸਵਾਲ ਕਰਨਾ। ਅੱਛਾ, ਥੋੜੀ ਨਾ ਵੀਡੀਓ ਦੇ ਉੱਤੇ ਨਾ ਕਿਸੇ ਬੰਦੇ ਨੇ ਲਿਖਿਆ ਵੀ ਇੱਦਾਂ ਨਾ ਐਫ ਆਈ ਆਰ ਕਰਾਓ, ਇਹ ਬੜਾ ਹਾਰਟ ਅਟੈਕ ਦੀ ਨਿਸ਼ਾਨੀ ਵੇਚ ਰਿਹਾ, ਮਤਲਬ ਹਾਰਟ ਅਟੈਕ ਹੁੰਦਾ ਦੇਸੀ ਘਿਓ ਖਾ ਕੇ।
ਹਾਂਜੀ।
ਤੇ ਮੈਂ ਕਿਹਾ ਬਾਈ ਦੇਸੀ ਘਿਓ ਨਾਲ ਹਾਰਟ ਅਟੈਕ ਦਾ, ਡਾਕਟਰ ਸਾਹਿਬ ਨਾਲ, ਡਾਕਟਰ ਸਾਹਿਬ ਦੱਸਿਓ ਪਹਿਲਾਂ ਤੁਸੀਂ, ਬਾਕੀ ਬਜ਼ੁਰਗਾਂ ਨਾਲ ਬਾਅਦ ਚ ਕਰਦੇ ਗੱਲ।
ਦੇਸੀ ਘਿਓ ਆ। ਹਾਂਜੀ।
ਤੁਸੀਂ ਪਹਿਲੀ ਗੱਲ ਤਾਂ ਬਹੁਤ ਵਧੀਆ ਜਿਹੜੀ ਆਪਣਾ ਨਾ ਪੰਜਾਬੀ ਰਸੋਈ ਨੂੰ ਤੁਸੀਂ ਸੜਕ ਤੇ ਲੈ ਕੇ ਆਏ ਹੋ, ਸਾਂਭ ਕੇ ਰੱਖਿਆ, ਸੜਕ ਤੇ ਲੈ ਕੇ ਆਏ ਹੋ।
ਸਾਂਭ ਕੇ ਰੱਖ, ਸਾਂਭ ਕੇ ਰੱਖਿਆ ਬੰਦਾ। ਹਾਂਜੀ ਹਾਂਜੀ ਹਾਂਜੀ
ਲੋਕਾਂ ਦੇ ਵਿੱਚ।
ਇਹ ਆਮ ਲੋਕਾਂ ਦੀ ਇੱਕ ਪਹੁੰਚ ਦੇ ਵਿੱਚ ਹੋ ਗਿਆ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਪ੍ਰੈਕਟੀਸ਼ਨਰ ਹੋਣ ਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਸਾਗ ਦੇ ਨਾਲ ਤੁਸੀਂ ਦੇਸੀ ਘਿਓ ਪਰੋਸਦੇ ਹੋ ਨਾ, ਦੇਸੀ ਘਿਓ ਇਹ ਸਾਡੇ ਪੁਰਾਣੇ ਸਾਡੇ ਪੁਰਾਣੇ ਪੰਜਾਬ ਦੀ ਨਿਸ਼ਾਨੀ ਆ।
ਹਾਂਜੀ। ਹਾਂਜੀ ਹਾਂਜੀ, ਦੇਸੀ ਘਿਓ ਤੇ ਵਾਈਟ ਵਾਈਟ। ਹਾਂਜੀ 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 ਹਾਂਜੀ
ਸਾਡੇ ਘਰ ਦੀ ਉਪਜ ਹੁੰਦਾ ਸੀ, ਦੁੱਧ ਨੂੰ ਕਾੜਨੀ 'ਚ ਰੱਖਣਾ, ਰਿੜਕਣਾ, ਫਿਰ ਹੈ ਨਾ ਉਸ ਤੋਂ ਬਾਅਦ ਉਹਨੂੰ ਰਿੜਕ ਕੇ ਮੱਖਣ ਬਣਾਉਣਾ, ਮੱਖਣ ਤੋਂ ਅਸੀਂ ਦੇਸੀ ਘਿਓ ਬਣਾਉਣਾ।
ਹਾਂਜੀ ਹਾਂਜੀ, ਛਿੜਕਣਾ ਮੱਖਣ। ਹਾਂਜੀ ਹਾਂਜੀ,
ਤੇ ਅਗਰ ਤੁਹਾਨੂੰ ਕੋਈ ਕਮੈਂਟ ਇੱਦਾਂ ਦਾ ਆਇਆ ਤੇ ਮੈਂ ਉਹਦੀ ਨਿਖੇਧੀ ਕਰਦਾ ਆ ਕਿ ਦੇਸੀ ਘਿਓ ਦੇ ਨਾਲ ਹਾਰਟ ਅਟੈਕ ਨਹੀਂ ਹੁੰਦਾ,
ਹੂੰ
ਨਹੀਂ ਹੁੰਦਾ।
ਹੂੰ
ਕਿਉਂਕਿ ਦਸੌਰੀ ਘਿਓ ਜਿਹੜਾ ਆਪਾਂ ਕਹਿੰਦੇ ਆ ਕਿ ਕੋਈ ਹੋਰ ਬਨਸਪਤੀ ਘਿਓ ਜਿਹੜੇ ਆ ਉਹਨਾਂ ਦੇ ਨਾਲ ਹੋ ਸਕਦਾ ਆ, ਕਿਉਂਕਿ ਐਚ ਡੀ ਐਲ ਆਪਣਾ ਜਿਹੜਾ ਕੋਲੇਸਟ੍ਰੋਲ ਦਾ ਲੈਵਲ ਹੁੰਦਾ ਨਾ, ਜਿਹੜਾ ਚੰਗਾ ਕੋਲੇਸਟ੍ਰੋਲ ਉਹਦੇ ਕੋਲੇਸਟ੍ਰੋਲ ਨੂੰ ਵਧਾਉਂਦਾ ਆ ਸਾਡਾ ਦੇਸੀ ਘਿਓ।
ਹੂੰ ਹੂੰ, ਹਾਂਜੀ ਹਾਂਜੀ, ਦੇਸੀ ਘਿਓ।
ਇੱਕ ਬਹੁਤ ਅੱਛਾ ਵਿਟਾਮਿਨ ਕੇ ਆ, ਫੈਟੀ ਐਸਿਡ ਨੇ ਇਹਦੇ ਵਿੱਚ,
ਦੇਖੋ ਡਾਕਟਰ ਸਾਹਿਬ, ਤੁਸੀਂ ਡਾਕਟਰ ਹੋ, ਇਹ ਮੈਂ ਚਲੋ ਇਹਨਾਂ, ਹਾਂਜੀ, ਇਹਨਾਂ ਨੇ ਉਹ ਕਰਤਾ ਤਾਂ ਜਿਹੜੇ ਅੱਠ ਅੱਠ ਦਿਨ ਦਾ ਸੜਿਆ ਹੋਇਆ ਤੇਲ ਦੇ ਵਿੱਚ ਛੋਲੇ ਭਟੂਰੇ ਵੇਚਦੇ ਆ,
ਓਮੇਗਾ ਥ੍ਰੀ ਆ ਇਹਦੇ ਵਿੱਚ।
ਇੱਥੇ ਆਓ, ਇੱਥੇ ਆਓ। ਹਾਂ ਮੇਨ।
ਪੂਰੀਆਂ ਵੇਚਦੇ ਆ, ਬ੍ਰੈਡ ਵੇਚਦੇ ਆ ਸੜੇ ਹੋਏ, ਅੱਠ ਅੱਠ ਦਿਨ 'ਚ ਉਹਦੇ ਚੂਹੇ ਨੱਚਦੇ ਆ ਕੜਾਹੀਆਂ 'ਚ, ਸਵੇਰੇ ਫੇਰ ਚੜਾ ਕੇ ਉਹ ਕਰ ਲੈਂਦੇ ਆ।
ਹੂੰ
ਬਿਲਕੁਲ
ਤੇ ਉਹ ਦੇਸੀ ਘਿਓ ਨੂੰ ਚੈਲੰਜ ਕਰਦੇ ਆ। ਤਾਂ ਸਾਡੀ ਪੰਜਾਬ ਦੀ ਸਾਰਿਆਂ ਨੂੰ ਵਧੀਆ ਫੂਡ ਹੈ, ਸਾਰਿਆਂ ਨੂੰ ਵਧੀਆ ਖੁਰਾਕ ਹੈ।
ਹੂੰ
ਆਮ ਬਾਹਰੋਂ ਵੀ ਜਿਹੜੇ ਲੋਕ ਆਉਂਦੇ ਆ, ਉਹ ਵੀ ਪਸੰਦ ਕਰਦੇ ਆ।
ਹੂੰ
ਕਿਉਂਕਿ
ਕਈ ਕਈ ਹੋਟਲ 'ਚ ਬੰਦੇ ਆਉਂਦੇ ਆ, ਉਹ ਵੈਸੇ ਉਹ ਕਹਿੰਦੇ ਵੀ ਓਪਨ 'ਚ ਤੁਸੀਂ ਇੰਨਾ ਕੁਛ ਕਰੀ ਜਾਂਦੇ ਹੋ।
ਬਿਲਕੁਲ ਟਰਾਂਸਪੇਰੈਂਟ ਹੈ, ਸਾਰਾ ਕੁਝ ਸਾਹਮਣੇ ਆ, ਕੋਈ ਚੂਹਾ ਨਹੀਂ ਕੁੱਦ ਰਿਹਾ, ਦੇਖੋ ਸਾਰਾ ਕੁਝ ਸਾਹਮਣੇ ਆ।
ਹਾਂਜੀ, ਤੇ ਅਸੀਂ ਹਾਂ
ਬਹੁਤ ਵਧੀਆ ਤਰੀਕੇ ਦੇ ਨਾਲ ਰਸੋਈ ਦੇ ਵਿੱਚ ਖਾਣਾ ਬਣਾਇਆ ਜਾ ਰਿਹਾ।
ਨਹੀਂ, ਮੈਨੂੰ ਇਸ ਗੱਲ ਤੇ ਬੜਾ ਗੁੱਸਾ ਆਉਂਦਾ ਵੀ ਜਿਹੜਾ ਬੰਦਾ ਵਧੀਆ ਚੀਜ਼ ਦਿੰਦਾ, ਰਿਫਾਇੰਡ ਆ, ਹੁਣ ਰਿਫਾਇੰਡ ਖਾ ਕੇ ਦੇਖ ਲਓ, ਤੀਏ ਦਿਨ ਗੋਡੇ ਖੜ੍ਹ ਜਾਣਗੇ।
ਖੜ ਜਾਣਗੇ ਜੀ, ਬਿਲਕੁਲ।
ਗੋਡੇ ਕੱਢ ਜਾਣਗੇ, ਸਹੀ ਆ ਬਿਲਕੁਲ। ਇੱਕ ਚੰਗੀ ਐਨਰਜੀ ਦਾ ਸੋਰਸ ਆ ਦੇਸੀ ਘਿਓ, ਤੇ ਨਾਲੇ ਸਾਡਾ ਸਾਡੀ
ਹਾਂਜੀ,
ਬਾਈ ਹੁਣੇ ਬਾਈ ਤੁਸੀਂ ਕਲੀਅਰ ਜੀ ਗੱਲ ਆ, ਤੁਸੀਂ ਇੱਕ ਉਹ ਫੂਡ ਸਾਡਾ ਲੋਕਾਂ ਦੇ ਮੂਹਰੇ ਲਿਆਂਦਾ ਆ ਜਿਹੜਾ ਅੱਜ ਤੱਕ ਪਿੰਡਾਂ ਦੇ ਵਿੱਚ
ਪਛਾਣ ਵੀ ਆ।
ਪਿੰਡਾਂ ਜਿਹੜਾ ਪਿੰਡਾਂ 'ਚ ਪਿੰਡਾਂ ਤੱਕ ਸੀਗਾ, ਹਾਂ, ਹੁਣ ਅਸੀਂ ਇਹਨੂੰ ਸ਼ਹਿਰ ਦੇ ਵਿੱਚ ਲਿਆਂਦਾ ਤੇ ਬੜੀ ਮਿਹਨਤ ਕਰਕੇ
ਸੀ, ਪਿੰਡਾਂ ਤੱਕ ਹੀ ਸੀਮਤ ਸੀ। ਬਿਲਕੁਲ।
ਦਿੱਲੀ ਤੋਂ ਆਏ ਨੇ ਖਾਣ ਸਪੈਸ਼ਲ।
ਤੇ ਲੋਕਾਂ ਨੂੰ
ਹੂੰ ਹੂੰ
ਹਾਂਜੀ ਹਾਂਜੀ, ਤੁਹਾਡੇ ਕਸਟਮਰ ਨਾਲ ਵੀ ਗੱਲ ਕਰਦੇ ਆ।
ਵੀ, ਹਾਂਜੀ, ਲੋਕਾਂ ਨੂੰ ਲੋਕਾਂ ਨੂੰ ਵੀ ਪਸੰਦ ਆ ਰਿਹਾ, ਬਹੁਤ ਵਧੀਆ।
ਆਏ ਨੇ ਖਾਣ ਨੂੰ ਲੈ ਕੇ ਆਇਆ ਮੈਂ ਸਪੈਸ਼ਲ।
ਹਾਂ ਹਾਂ ਹਾਂ।
ਹਾਂਜੀ, ਇਹ ਦੇਖੋ ਬਾਈ ਜੀ, ਇਹ ਸਪੈਸ਼ਲ ਆਇਆ ਬੋਲ ਰਹੇ ਆ,
ਬਿਲਕੁਲ ਆ, ਤੁਸੀਂ ਇਹਨਾਂ ਦੇ ਨਾਲ ਥੋੜਾ ਜਿਹਾ
ਇਹ ਬਾਈ ਹੁਣੀ ਬਾਈ ਹੁਣੀ ਦਿੱਲੀ ਤੋਂ ਆਏ ਨੇ, ਬਾਈ ਹੁਣੀ ਕਹਿੰਦੇ ਤੇ ਇਹ ਆਪ
ਅਸੀਂ ਦਿੱਲੀ ਤੋਂ ਕਸਟਮਰ ਲੈ ਕੇ ਆਏ ਆ ਜੀ, ਮੱਕੀ ਦੀ ਰੋਟੀ ਸਰੋਂ ਦਾ ਸਾਗ ਖਾਣ ਲਈ ਸਪੈਸ਼ਲੀ ਆਏ ਨੇ।
ਕਿਆ ਬਾਤ ਹੈ।
ਸਪੈਸ਼ਲ ਆਇਆ।
ਅੱਛਾ,
ਹਾਂ
ਉਹ ਬੈਠੇ ਨੇ ਮੈਡਮ ਸਾਡੇ, ਵੀ ਦਿੱਲੀ ਤੋਂ ਆ ਕੇ ਰੋਟੀ, ਮੱਕੀ ਦੀ ਰੋਟੀ ਸਰੋਂ ਦਾ ਸਾਗ ਖਾਣ ਆਏ ਨੇ ਸਪੈਸ਼ਲ।
ਵਾਹ ਜੀ ਵਾਹ। ਹਾਂਜੀ ਮੈਮ, ਮੈਮ ਕਿਵੇਂ ਦਾ ਲੱਗਾ ਪਹਿਲਾਂ ਤਾਂ ਮੈਨੂੰ ਦੱਸੋ ਜੀ ਪੰਜਾਬ ਦਾ ਖਾਣਾ ਜੀ ਤੁਹਾਨੂੰ?
ये मैंने पहली बार टेस्ट किया है।
ਅੱਛਾ अच्छा, बढ़िया बना
साग बहुत अच्छा बना हुआ है।
ਹਾਂ,
है।
ਹੁਣ ਸਾਡਾ ਪੰਜਾਬੀ ਭਾਈ ਬੈਠਾ
ऐसा फूड मिलता दिल्ली में?
ਜਿੱਦਾਂ ਕਹਿੰਦੇ ਅਗਲਾ ਵੀ ਸਾਗ
मैंने कहीं खाया नहीं, मैंने पहली बार साग खाया है
ਤੁਸੀਂ
ਜਾਂ ਸਰੋਂ
अच्छा,
ਤੁਸੀਂ
तो मुझे बहुत अच्छा लगा है।
ਮੈਂ ਉਹ
ਰਾਜੇ ਇੱਧਰ ਵੀ ਲਾਓ ਤਾਂ
पहली बार आपने साग खाया, लेकिन इनका एक परोठा वायरल है, वो नहीं खाया अभी आपने?
ਰਾਤ ਮਿਲਾ ਰਾਜਮਾ ਲਾਉਂਗਾ ਥੋੜੇ ਜਿਹੇ। ਅੱਛਾ, ਕਿੱਦਾਂ ਲਾਈ ਹਾਫ ਪਲੇਟ?
नहीं,
वो परोठे के ऊपर साग रख के देते हैं,
ਉਹ ਕੋਈ ਗੱਲ ਨਹੀਂ,
कौन सा है?
वो आलू वाला पराठा देते हैं और उसके ऊपर साग होता है,
ਪਈ ਆ, ਮੈਂ ਤਾਂ ਸਵੇਰੇ ਹੀ ਸਾਗ ਖਾ ਕੇ ਆਇਆ।
ਉਹ ਕੋਈ ਗੱਲ ਨਹੀਂ।
ਉਹ ਕਹਿੰਦੇ
मक्खन होता है।
मैं करती हूँ ऑर्डर एक बार।
ਸਾਗ ਖਾ ਲਓ, ਮੈਂ ਕਹਿੰਦਾ ਮੈਡਮ ਨੂੰ ਖਵਾਉਣਾ ਵਾ ਇੱਥੇ ਆ।
हाँ बिल्कुल, आप वो भी ऑर्डर करें।
ਹੂੰ,
ਬਾਈ ਜੀ ਤੁਸੀਂ ਆਰਡਰ ਜਿਹੜਾ ਮੇਨ ਤਾਂ ਤੁਸੀਂ ਉਹਨਾਂ ਨੂੰ ਆਪਣਾ ਖਵਾਇਆ ਨਹੀਂ, ਤੁਸੀਂ ਲਾਹੌਰੀ ਪਰਾਠਾ ਤਾਂ ਖਵਾਇਆ ਨਹੀਂ ਉਹਨਾਂ ਨੂੰ,
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਖਿਲਾ ਦਿੰਦੇ ਜੀ।
ਉਹ ਤਾਂ ਖਵਾਓ ਨਾਲ। ਤੇ ਸੋ ਬਾਈ ਜੀ ਤੁਸੀਂ ਹੁਣ ਸਾਡਾ ਨਾ ਇੱਕ ਮੇਨ ਜਿਹੜਾ ਸਾਡਾ ਪਰਾਠਾ ਉਹ ਲਵਾ ਦਿਓ, ਜਿਹੜਾ ਤੁਸੀਂ ਆਲੂ ਵਾਲਾ ਪਰਾਠਾ ਉੱਪਰ ਸਾਗ ਰੱਖ ਕੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਗੱਲ ਇੱਕ ਗੱਲ ਹੋਰ ਕਹਿ ਦਈਏ ਵੀ ਇਹ ਜਿਹੜੀ ਜੱਟ ਸੌਦਾ ਦੁਕਾਨ ਆ ਨਾ, ਇਹ ਖਾਸ ਕਰਕੇ ਉਸ ਲੋਕਾਂ ਲਈ ਆ ਜਿਨ੍ਹਾਂ ਦਾ ਮਿਹਦਾ ਜ਼ਿਆਦਾ ਹਾਈ ਆ, ਠੀਕ ਆ, ਜਿਹੜਾ ਚੱਲ ਸਕੇ।
ਆਈਏ ਸਾ
ਕਮਜ਼ੋਰ ਬੰਦਿਆਂ ਲਈ ਇਹ ਨਹੀਂ, ਕਿਉਂਕਿ ਕਮਜ਼ੋਰ ਬੰਦੇ ਦੇਸੀ ਘਿਓ ਨਹੀਂ ਚੱਲ ਸਕਦੇ।
ਚੱਲ ਚੱਲ
ਮੱਖਣ ਨਹੀਂ ਝੱਲ ਸਕਦੇ, ਲੱਸੀ ਨਹੀਂ ਝੱਲ ਸਕਦੇ, ਇਸ ਕਰਕੇ ਇੱਥੇ ਉਹੀ ਲੋਕ ਆਉਣ।
ਨਾ ਜੀ ਨਾ, ਲੱਸੀ ਨਹੀਂ ਚੱਲ ਸਕਦੇ ਨਾਲ।
ਇੱਥੇ ਸਾਡੇ ਲੱਸੀ ਵੀ ਉਹ ਹੈ ਵੈ ਵੈ ਅਸੀਂ ਲੱਸੀ ਵੀ ਆਪਣੀ ਘਰੋਂ ਰਿੜਕ ਕੇ ਲੱਸੀ ਲੱਸੀ ਵੀ ਦਿੰਦੇ ਹਾਂ ਨਾਲ।
ਅੱਛਾ, ਕਿਆ ਬਾਤ ਹੈ। ਲਓ ਜੀ, ਇੱਕ ਇਹ ਨੌਜਵਾਨ ਨੇ ਜਿਹੜੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਵੀ, ਕਿਆ ਬਾਤ ਹੈ, ਅੱਜ ਵੀ ਯੰਗ ਨੇ।
ਹਾਂਜੀ ਹਾਂਜੀ।
ਤੇ ਜੇ ਇਹ ਅੱਜ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਤੇ ਇੱਧਰ ਸਾਡੇ ਵਰਗੇ ਚਾਲੀ ਸਾਲਾਂ ਦੀ ਉਮਰ ਦੇ ਵਿੱਚ ਵੀ ਚਿੱਟੇ ਵਾਲ ਹੋਏ ਪਏ ਨੇ। ਇਹ ਇਹੀ ਖੁਰਾਕਾਂ ਦੇ ਇਹੀ ਖੁਰਾਕਾਂ ਦੇ ਬੈਨੀਫਿਟ ਨੇ ਭਾਈ ਸਾਹਿਬ, ਵੀ ਅਸੀਂ ਨਿਕੰਮੇ ਨਿਕੰਮੇ ਫੂਡ ਅਪਣਾ ਲਏ ਨਾਲ, ਹਨਾ, ਤੇ ਜਿਹਦੇ ਕਰਕੇ ਅਸੀਂ ਆਪਣੇ ਆਪ ਨੂੰ, ਆਪਣੇ ਸਰੀਰ ਆਪਣੇ ਖਰਾਬ ਕਰ ਲਏ।
ਹਾਂਜੀ ਹਾਂਜੀ।
ਤੇ ਜੇ ਇਹ ਕਿਤੇ ਸਾਡੇ ਪਹਿਲਾਂ ਹੁੰਦੇ ਤੇ ਸ਼ਾਇਦ ਅਸੀਂ ਉਹ ਚੀਜ਼ ਵਾਲੇ ਪਾਸੇ ਬਿਲਕੁਲ ਰਿਫਾਈਨਡ ਖਾ ਕੇ।
ਇੱਕ ਰਿਫਾਇੰਡ ਖਾ ਕੇ।
ਲਓ ਜੀ, ਇੱਧਰ ਬੀਬੀ ਨੇ ਪਰੌਂਠਾ ਦਿੱਤਾ ਸਾਡਾ ਲਾ। ਓਹੋ, ਕਿਉਂਕਿ ਮੇਰੀ ਬੜੀ ਤਮੰਨਾ ਸੀ, ਮੈਂ ਨਾ ਲਾਹੌਰ ਦਾ ਪ੍ਰੋਗਰਾਮ ਬਣਾਉਣਾ ਸੀ ਜਾਣ ਦਾ, ਵੀ ਜਦੋਂ ਲਾਹੌਰ ਜਾਣਾ ਉੱਥੇ ਜਿਹੜਾ ਵਾਇਰਲ ਪਰੌਂਠਾ ਜ਼ਰੂਰ ਖਾ ਕੇ ਆਉਣਾ।
ਅੱਛਾ ਜੀ। ਉਹ ਆਪਣੇ ਪੰਜਾਬ 'ਚ ਹੈਗਾ।
ਲਓ ਜੀ, ਤੁਸੀਂ ਚੰਗਾ ਕੀਤਾ ਜੀ, ਸਾਨੂੰ ਇੱਥੇ ਲਾਹੌਰ ਦੀ ਬਜਾਏ ਸਾਨੂੰ ਇੱਥੇ ਲੁਧਿਆਣੇ 'ਚ ਸਾਨੂੰ ਇਹ ਖਾਣਾ ਦੇਣ ਲੱਗ ਪਏ ਹੋ ਜੀ।
ਲਾਹੌਰੀ ਪਰੌਂਠਾ ਤਾਂ ਤੁਹਾਨੂੰ ਆਪਣੇ ਲੁਧਿਆਣੇ ਦੇ ਵਿੱਚ ਮਿਲੂਗਾ।
ਸੀਰੀਅਸਲੀ ਜੀ, ਸੀਰੀਅਸਲੀ। ਤੇ ਬਾਜੀ ਹੁਣ ਅੱਛਾ, ਜਿੱਦਣ ਤੁਹਾਡੀ ਇੰਟਰਵਿਊ ਹੁੰਦੀ ਆ, ਉਹ ਤੁਸੀਂ ਕਿਹਾ ਸਾਡੇ ਪੰਜ ਛੇ ਪਰੌਂਠੇ ਲੱਗਦੇ ਨੇ, ਹੁਣ ਕਿੰਨੇ ਲੱਗਣੇ ਸ਼ੁਰੂ ਹੋ ਗਏ?
ਹਾਂਜੀ। ਲੱਗ ਜਾਂਦੇ ਆ ਵੀਹ ਪੰਦਰਾਂ ਆਰਡਰ ਦੇ ਹਿਸਾਬ ਨਾਲ ਕਈ ਵਾਰ।
ਆਰਡਰ ਹਿਸਾਬ ਨਾਲ ਲੱਗਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਸਿੰਪਲ ਫੂਡ ਜ਼ਿਆਦਾ ਲੱਗਦਾ ਨਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ।
ਹਾਂਜੀ, ਸਿੰਪਲ ਸਾਗ ਤੇ ਮੱਕੀ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤੇ ਇਹ ਸਾਡਾ ਪਰੌਂਠਾ ਰੈਡੀ ਹੋ ਰਿਹਾ ਜੀ।
ਘਿਓ ਲਾ।
ਤੇ ਇਹ ਤੁਸੀਂ ਸਾਰਾ ਦੇਸੀ ਘਿਓ ਨਾਲ ਬਣਾਉਂਦੇ ਹੋ? ਹਾਂਜੀ
ਹਾਂਜੀ।
ਲਿਆਈ ਘਿਓ ਰਾਜੇ?
ਘਿਓ ਕਿੱਧਰ?
ਹੋਰ ਆਏ।
ਅਸੀਂ ਆਮ ਵੀ ਜੇ ਦੇਸੀ ਘਿਓ ਦੁਬਾਰੇ ਮੰਗ ਲਿਆ ਅਸੀਂ ਪਾਉਂਦੇ ਹਾਂ, ਨਹੀਂ ਤਾਂ ਆਮ ਤਾਂ ਇੱਕ ਇੱਕ ਵਾਰ ਪਾ ਦਿੰਦੇ ਹਾਂ, ਅਸੀਂ ਦੁਬਾਰੇ ਵੀ ਰਿਪੀਟ ਕਰਦੇ ਹਾਂ।
ਹਾਂਜੀ। ਅੱਛਾ, ਦੁਬਾਰਾ ਦੁਬਾਰਾ ਵੀ।
ਆਹ ਲਓ ਜੀ।
ਤੇ ਕਿੰਨੇ ਦਾ ਬਾਈ ਜੀ ਪਰੌਂਠਾ ਤੁਸੀਂ ਜਿਹੜਾ ਇੱਕ ਦਿੰਦੇ, ਕਿੰਨੇ ਦਾ ਦਿੰਦੇ ਤੁਸੀਂ?
ਇਹ ਅਸੀਂ ਲਾਹੌਰ ਪਰੌਂਠਾ ਸੱਤਰਾਂ ਰੁਪਏ ਦਾ ਦਿੰਦੇ ਹਾਂ ਸਾਗ ਦੇ ਨਾਲ, ਸਿੰਪਲ ਪਰੌਂਠਾ ਇਕੱਲਾ ਪੰਜਾਹ ਦਾ।
ਅੱਛਾ
ਹਾਂਜੀ, ਦੇਸੀ।
ਅੱਛਾ, ਸਿੰਪਲ ਪਰੌਂਠਾ ਪੰਜਾਹ ਦਾ। ਮੈਨੂੰ ਲੱਗਦਾ ਰੇਟ ਵਧਾਤਾ ਤੁਸੀਂ ਲੱਗਦਾ ਵੀਹ ਰੁਪਈਏ।
ਹਾਂਜੀ ਹਾਂਜੀ, ਇਹ ਅਸਲ 'ਚ ਦੇਸੀ ਘਿਓ ਵਰਤਦੇ ਆ ਨਾ ਇਹਦੇ ਨਾਲ।
ਨਹੀਂ, ਮੇਰੇ ਹਿਸਾਬ ਨਾਲ ਜਿਸ ਰੇਟ ਤੇ ਤੁਸੀਂ ਦੇ ਰਹੇ ਹੋ ਨਾ, ਇੱਕ ਰੇਹੜੀ ਦੇ ਬਰਗਰ ਵੀ ਅੱਜ ਕੱਲ੍ਹ ਚਾਲੀ ਪੰਜਾਹ ਰੁਪਏ ਦਾ ਮਿਲਦਾ, ਉਹ ਵੀ ਪਤਾ ਨਹੀਂ ਕਿਵੇਂ ਦਾ ਬਣਾਉਂਦੇ ਕਿਵੇਂ ਦਾ ਨਹੀਂ, ਤਾਂ ਉਹਦਾ ਫੇਰ ਵੀ ਦੇਸੀ ਘਿਓ ਦਾ ਪਰੌਂਠਾ ਬਣਾ ਕੇ ਤੁਸੀਂ ਦੇਣਾ, ਮੈਨੂੰ ਲੱਗਦਾ ਜੀ ਵਰਥ ਆ ਸੱਤਰ ਰੁਪਈਆਂ ਦੇ ਵਿੱਚ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਲਓ ਜੀ, ਸਾਡਾ ਪਰੌਂਠਾ ਲਗਭਗ ਰੈਡੀ ਹੋ ਚੱਲਿਆ ਜੀ।
ਉਧਰ ਰੋਟੀ ਦੇ ਆ ਰਾਜੇ।
ਮੈਂ ਦਿੰਦਾ।
ਇੱਥੇ ਤੁਸੀਂ ਦੇਖ ਸਕਦੇ ਹੋ ਇਹ ਪੂਰੀ ਦੀ ਪੂਰੀ ਲਾਈਨ ਲੱਗੀ ਹੋਈ ਹੈ ਇੱਥੇ ਗੱਡੀਆਂ ਦੀ, ਉਹ ਪਿੱਛੇ ਤੱਕ ਗੱਡੀਆਂ ਲੱਗੀਆਂ ਹੋਈਆਂ ਨੇ। ਅੱਛਾ ਬਾਈ ਜੀ, ਇੱਕ ਚੀਜ਼ ਹੋਰ ਦੱਸੋ, ਇਹ ਜਿਹੜੀ ਸਟਰੀਟ ਹੈ ਨਾ ਹੁਣ ਮੈਨੂੰ ਲੱਗਦਾ ਖਾਣੇ ਲਈ ਮਸ਼ਹੂਰ ਹੋ ਗਈ ਨਾ ਇਹ।
ਹਾਂਜੀ ਹਾਂਜੀ, ਇਹ ਸਾਰਾ ਰੋਡ 'ਤੇ ਸਾਰਾ ਫੂਡ ਹੀ ਲੱਗ ਰਿਹਾ।
ਪੂਰੀ ਫੂਡ ਹੀ ਲੱਗ ਰਿਹਾ।
ਹਾਂਜੀ
ਇੱਕ ਟਾਈਮ ਇੱਥੇ ਕੋਈ ਨਹੀਂ ਹੁੰਦਾ ਸੀ, ਇਸ ਟਾਈਮ ਬਹੁਤ ਘੱਟ ਹੁੰਦੇ ਸੀ, ਟ੍ਰੈਫਿਕ ਤਾਂ ਠੀਕ ਸੀ।
ਹਾਂਜੀ। ਜਦੋਂ ਮੈਂ ਆਇਆ ਉਰੇ, ਮੈਂ ਮੈਂ ਇਕੱਲਾ ਸੀਗਾ, ਬਾਕੀ ਪਿੱਛੇ ਹੀ ਸੀਗੇ, ਛੋਲੇ ਭਟੂਰੇ ਵਾਲੇ ਹੋਰ ਸੀਗੇ।
ਅੱਛਾ,
ਅਤੇ ਇੱਥੇ ਮੈਂ ਸਿਰਫ ਮੈਂ ਆ ਕੇ ਕਨੇਡਾ ਤੋਂ ਆ ਕੇ ਮੈਂ ਹੀ ਉਰੇ ਕੰਮ ਸ਼ੁਰੂ ਕਰਿਆ ਮੇਰਾ।
ਕਿਆ ਬਾਤ। ਅੱਛਾ, ਤੁਸੀਂ ਕਨੇਡਾ ਤੋਂ ਆਏ ਹੋ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ। ਆਹ ਪਰੌਂਠਾ।
ਵਧੀਆ, ਕੈਨੇਡਾ ਦੇ ਵਿੱਚ ਵੀ ਤਾਂ ਕੰਮ ਕਰਨਾ ਪੈਂਦਾ, ਇੱਥੇ ਆਪਣਾ ਕੰਮ ਕਰ ਲੈਣਾ ਵਧੀਆ ਗੱਲ ਆ,
ਹਾਂਜੀ ਹਾਂਜੀ। ਨਾਲੇ ਹੋਰ ਦੋ ਭਰਾਵਾਂ ਨੂੰ, ਬੱਚਿਆਂ ਨੂੰ ਰੁਜ਼ਗਾਰ।
ਰੁਜ਼ਗਾਰ ਮਿਲ ਗਿਆ।
ਹਾਂਜੀ ਹਾਂਜੀ।
ਹੂੰ ਹੂੰ ਹੂੰ। ਲਓ ਜੀ ਬਾਈ ਜੀ, ਪਰੌਂਠਾ ਹੋ ਗਿਆ ਰੈਡੀ, ਹੁਣ ਇਹਨੂੰ ਕਿਵੇਂ ਕਰਨਾ ਤਿਆਰ ਦੱਸੋ ਤੁਸੀਂ।
ਸਾਗ। ਹਾਂਜੀ ਹਾਂਜੀ।
ਕਰੋ ਅੰਕਲ ਤਿਆਰ।
ਹਾਂ, ਇਹਦੇ ਸਾਗ
ਲਓ ਜੀ, ਇੱਧਰ ਆ ਜਾਓ ਹੁਣ।
ਇਹ ਸਾਈਡ ਦੇ ਉੱਪਰੇ ਪਾਵਾਂ ਫਿਰ ਉਹਦੇ ਬਾਅਦ।
ਹਾਂਜੀ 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 ਹਾਂਜੀ।
ਲਓ ਜੀ, ਇਹ ਕਹਿੰਦੇ ਦੇਸੀ ਸੌਦਾ ਰੋਟੀ
ਹਾਂਜੀ,
ਇਹ ਕਹਿੰਦੇ ਜੱਟ ਸੌਦਾ ਬਾਈ ਸਾਹਿਬ।
ਦੇ ਉੱਤੇ। ਹਾਂ ਬਿਲਕੁਲ ਜੱਟ ਸੌਦਾ ਇਹ।
ਆਹ ਲਓ ਜੀ, ਆ ਗਿਆ ਉਹ, ਇਹ ਆਹ ਦੇਸੀ ਘਿਓ
ਵਾਹ ਜੀ ਵਾਹ।
ਆਹ ਲਓ ਜੀ ਘਿਓ,
ਓਹੋ,
ਤੇ ਆਹ ਮੂਲੀ, ਮੂਲੀ ਰੱਖ ਇੱਧਰ। ਇਹ ਆ ਗਈ ਜੀ ਮੂਲੀ। ਆ ਮਿਰਚਾਂ ਦਾ ਮਿਰਚਾਂ ਦਾ ਅਚਾਰ,
ਮੂਲੀ ਆ ਗਈ,
ਵਾਹ ਜੀ ਵਾਹ।
ਮਿਰਚਾਂ ਦਾ ਮਿੱਠਾ ਅਚਾਰ।
ਅੱਛਾ, ਮਿਰਚਾਂ ਦਾ ਮਿੱਠਾ ਅਚਾਰ,
ਹਾਂਜੀ, ਖਾ ਕੇ ਤੁਸੀਂ ਕਹੋਗੇ ਵੀ ਹਾਂ ਵੀ।
ਮਿਰਚਾਂ ਦੇ ਨਾਲ ਮਿੱਠਾ।
ਕਿਆ ਬਾਤ ਹੈ,
ਵਾਹ ਜੀ, ਮਿਠਾਸ ਵੀ ਹੁੰਦੀ ਹੈ ਮਿਰਚਾਂ 'ਚ।
ਹਾਂਜੀ ਹਾਂਜੀ ਹਾਂਜੀ।
ਹੋਰ ਸਾਰੇ ਪੁੱਛ ਕੇ ਜਾਂਦੇ ਕਾਹਦਾ ਬਣਾਇਆ।
ਆਹ ਚਮਚਾ ਦੇ, ਚਮਚਾ
ਕਿਆ ਬਾਤ ਹੈ, ਕਿਆ ਬਾਤ ਹੈ। ਵਾਹ ਜੀ ਵਾਹ।
ਹੁਣ ਮੇਰੇ ਹੱਥ 'ਚ ਹੈ।
ਇਹ ਲਓ ਜੀ,
ਲਓ ਜੀ, thank you so much ਜੀ।
ਬੈਠੋ ਜੀ।
ਆ ਹੋ ਗਿਆ ਜੀ ਆਪਣਾ ਪਰੌਂਠਾ ਰੈਡੀ। ਤੇ ਬਾਈ ਜੀ ਹੁਣ ਪਹਿਲਾਂ ਤੁਸੀਂ ਟੇਸਟ ਕਰੋ।
ਵਾਹ ਜੀ ਵਾਹ। ਹਾਂਜੀ ਬਿਲਕੁਲ ਜੀ।
ਟੇਸਟ ਕਰਕੇ ਦੱਸੋ ਕਿੱਦਾਂ ਦਾ।
ਵਾਹ, ਪਹਿਲੀ ਗੱਲ ਦੇਸੀ ਘਿਓ ਦਾ ਜੋ ਸਵਾਦ ਹੈ ਨਾ, ਉਹ ਪਤਾ ਲੱਗ ਰਿਹਾ ਦੂਰੋਂ ਹੀ, ਸਮੈਲ
ਹਾਂਜੀ
ਆ ਮੈਂ ਤਾਈਓ ਇਹ ਡਾਕਟਰ ਲੈ ਕੇ ਆਇਆ ਨਾਲ, ਜੇ ਕੋਈ ਕਹੂਗਾ ਨਾ ਵੀ ਹਾਂ ਵੀ ਹਾਰਟ ਅਟੈਕ ਹੁੰਦਾ, ਕਿਹੜਾ ਡਾਕਟਰ ਨਾਲ ਖਾ ਰਿਹਾ ਭਾਈ।
ਬਹੁਤ ਵਧੀਆ ਆ ਰਹੀ ਆ। ਬਿਲਕੁਲ ਜੀ, ਅਸੀਂ ਪੂਰੀ ਆਪਣੀ ਜ਼ਿੰਮੇਵਾਰੀ ਲੈਂਦੇ ਆ, ਕੁਛ ਨਹੀਂ ਹੁੰਦਾ ਇਹਦੇ ਨਾਲ। ਗਰਮ ਬਹੁਤ ਜ਼ਿਆਦਾ ਆ। ਪਹਿਲਾਂ ਤਾਂ ਆਪਾਂ ਮਿੱਠੀਆਂ ਮਿਰਚਾਂ ਖਾਈਏ ਨਾ,
ਹਾਂਜੀ, ਖਾਣਾ ਠੀਕ
ਹਾਂਜੀ, ਕੀ ਹਾਲ ਏ?
ਬਹੁਤ ਵਧੀਆ ਸਵਾਦ ਆ।
ਹੈ? ਕੀ ਖਾਓਗੇ?
ਤੁਸੀਂ ਇੰਟਰਵਿਊ ਕਰੋ।
ਵਾਹ, ਮਿਰਚਾਂ ਦਾ ਮਤਲਬ ਕੌੜੀਆਂ ਹੀ ਨੇ,
ਕੋਈ ਗੱਲ ਨਹੀਂ, ਮੈਂ ਠੀਕ ਆ।
ਹੂੰ।
ਥੋੜੀ ਥੋੜੀ ਮਿਠਾਸ ਆ ਵਿੱਚ ਹੈ ਨਾ, ਕੁਛ ਅਲੱਗ ਤਰ੍ਹਾਂ ਦਾ
ਉਧਰ ਉਧਰ ਕਰਿਆ ਪਤਾ।
ਮੈਂ ਕਿਹਾ ਤੁਸੀਂ ਬਿਜੀ ਹੋ, ਮੈਂ ਬਾਅਦ ਚ ਮਿਲਾਂਗਾ।
ਇਹ ਬਣਾਇਆ ਹੋਇਆ ਵੀ।
ਅੱਛਾ, ਜਿਹੜਾ ਮੇਨ ਵਾਇਰਲ ਪਰੌਂਠਾ ਉਹਦੇ ਬਾਰੇ ਗੱਲ ਕਰ। ਇੱਥੇ ਰੱਖ ਲਓ ਭਾਜੀ, ਇੱਥੇ ਰੱਖੋ,
ਹਾਂ
ਹਾਂਜੀ, ਲੱਸੀ
ਉਧਰ ਜਾਓ ਬੈਠ। ਹੁਣ ਕਰੋ ਟੇਸਟ।
ਹਾਂਜੀ ਹਾਂਜੀ, ਇਹ ਪਰੌਂਠਾ ਵਾਇਰਲ ਆ।
ਛੋਟਾ
ਹਾਂ,
ਇਹਦੇ ਵਿੱਚ, ਇਹ ਪਰੌਂਠੇ ਦੇ ਵਿੱਚ ਇਹਨਾਂ ਨੇ ਆਪਣਾ ਜੋ ਵੀ ਹੈ ਨਾ ਦੇਸੀ ਘਿਓ ਦੇ ਨਾਲ ਬਣਾਇਆ ਹੋਇਆ, ਆਲੂ ਆਲੂ ਪਾਇਆ ਇਹਦੇ ਵਿੱਚ, ਤੇ ਸਾਗ ਦੇ ਨਾਲ, ਸਾਗ ਦੇ ਵਿੱਚ ਇਹਨਾਂ ਨੇ ਪਾ ਕੇ ਦੇਸੀ ਘਿਓ ਪਰੋਸਿਆ ਹੋਇਆ, ਤੇ ਨਾਲ ਮੂਲੀ।
ਕਿਵੇਂ ਦਾ ਟੇਸਟ ਆ ਬਾਈ?
ਬਹੁਤ ਵਧੀਆ, ਪੂਰੇ ਚਟਕਾਰ
ਕਹਿਣਾ ਪੂਰਾ
ਪੂਰੇ ਚਟਕਾਰੇ ਨਾਲ ਖਾ ਰਿਹਾ ਮੈਂ ਤਾਂ।
ਵੀ ਹੈ ਖਾਣ ਦਾ ਵਰਥ ਹੈਗੀ ਆ?
ਬਿਲਕੁਲ ਬਹੁਤ ਸੋਹਣਾ ਸਵਾਦ।
ਕੋਈ ਅਨਹਾਈਜੀਨਿਕ ਲੱਗਾ ਕੁਛ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਅਨਹਾਈਜੀਨਿਕ ਨਹੀਂ ਹੈ, ਕਿਉਂਕਿ ਦੇਖੋ ਬਹੁਤ ਸ਼ੁੱਧਤਾ ਦੇ ਨਾਲ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਬੜੇ ਹਾਈਜੀਨਿਕ ਹੱਥਾਂ ਨਾਲ ਬਣਾਇਆ ਜਾ ਰਿਹਾ।
ਹੂੰ,
ਕਿੱਥੇ?
ਤੁਸੀਂ ਦੇਖੋ ਕਿ ਕਿੰਨਾ ਵਧੀਆ ਸਾਨੂੰ ਸ਼ੁੱਧ ਚੀਜ਼ਾਂ ਮਿਲ ਰਹੀਆਂ ਨੇ ਇੱਥੇ।
ਮੈਂ ਥੋੜ੍ਹਾ
ਬਿਲਕੁਲ, ਆ ਦੇਖ ਸਕਦੇ ਹੋ ਤੁਸੀਂ।
ਇਸ ਕਰਕੇ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈ। ਬਹੁਤ ਸੋਹਣਾ ਸਵਾਦ ਹੈ, ਬੜਾ ਵਧੀਆ। ਤੇ ਬਾਕੀ ਤੁਸੀਂ ਦੇਖੋ ਲੋਕ ਕਿੰਨੇ ਪਿਆਰ ਨਾਲ ਖਾ ਰਹੇ ਨੇ।
ਹੂੰ, ਸੀਰੀਅਸਲੀ
ਲੈ ਲੈ ਲੈ।
ਲੱਸੀ ਦੋ ਨਾ।
ਆਓ ਤੁਸੀਂ ਵੀ ਟੇਸਟ ਕਰੋ।
ਬਈ। ਹੁਣ ਪਹਿਲਾਂ ਤੁਸੀਂ ਬਾਈਟ ਲਓ, ਉਸ ਤੋਂ ਬਾਅਦ ਮੈਂ ਇੱਕ ਬਾਈਟ ਆਪਣੀ ਲੈਣੀ ਹੁੰਦੀ ਹੈ।
ਹਾਂ, ਹੂੰ
ਠੀਕ ਹੈ ਜੀ। ਹੁਣ ਭਾਜੀ ਇੱਕ ਬੇਨਤੀ ਹੈ ਵੀ ਆ ਤੁਸੀਂ ਮੇਰਾ ਫੜ ਲਓ ਫੋਨ, ਤੇ ਮੈਂ ਹੁਣ ਤੁਹਾਨੂੰ ਆਪਣੀ ਇੱਕ ਬਾਈਟ ਟੇਸਟ ਕਰਨੀ ਜਿਹੜੀ, ਤੇ ਮੈਂ ਇਹਨੂੰ ਆਪਣੇ ਇਧਰ ਚੱਕ ਕੇ ਇੱਥੇ ਰੱਖ ਲੈਣਾ ਜੀ। ਓ ਵਾਹਿਗੁਰੂ,
ਲਓ ਜੀ, ਗੁਰਪ੍ਰੀਤ ਰੰਧਾਵਾ ਜੀ ਹੁਣ ਟੇਸਟ ਕਰਨਗੇ।
ਕਿਉਂਕਿ ਮੇਰਾ ਨਾ ਪੂਰੀ ਵੀਡੀਓ ਦੇ ਵਿੱਚ ਸਭ ਤੋਂ ਬੈਸਟ ਪਾਰਟ ਇਹ
ਲਓ ਜੀ,
ਆਹ ਲਓ ਜੀ ਲੱਸੀ।
ਹੁੰਦਾ ਟੇਸਟਿੰਗ ਦਾ।
ਲੱਸੀ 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 ਲੱਸੀ, ਵਾਓ!
ਓ ਹੋ ਹੋ, ਕੀ ਬਾਤ ਹੈ ਜੀ,
ਪੰਜਾਬੀਆਂ ਦੀ ਜਾਨ ਤੇ ਸ਼ਾਨ ਲੱਸੀ।
ਲੱਸੀ,
ਤੇ ਆਹ ਦੇਖੋ ਜੀ ਹੁਣ,
ਆ ਕੁਰਸੀ ਦੇ ਕੇ ਆਣਾ ਅੰਕਲ, ਕੁਰਸੀ ਦਿਓ ਆ ਉੱਧਰ ਉਹਨਾਂ ਨੂੰ।
ਉਧਰੋਂ ਉਹਨਾਂ ਨੂੰ ਕਿਹਨੂੰ ਉਹਦਾ ਖੜੇ ਸਟੈਂਡ ਕੋਈ ਗੱਲ ਨਹੀਂ।
ਆ ਦਿਓ
ਵਾਹ ਜੀ ਵਾਹ।
ਤੇ
ਕੁਰਸੀ।
ਰਾਜਮਾ
ਪਹਿਲੀ ਬਾਈਟ ਜਿਹੜੀ ਹੈ ਨਾ ਤੁਹਾਡੀ ਸਭ ਤੋਂ ਵੱਡੀ ਬਾਈਟ ਹੋਣੀ ਚਾਹੀਦੀ ਆ।
ਹਾਂ, ਪਹਿਲੀ ਵਾਈਟ ਵੱਡੀ ਹੋਣੀ ਚਾਹੀਦੀ। ਮੈਂ ਤਾਂ ਨਹੀਂ ਵੱਡੀ ਲੈ ਆਈ ਕਿਉਂਕਿ ਮੈਨੂੰ ਗਰਮ ਸੀ ਬਹੁਤ ਜ਼ਿਆਦਾ।
ਉਹ ਕੋਈ ਗੱਲ ਨਹੀਂ,
ਅੱਛਾ, ਸੋ ਇੰਨਾ ਵਧੀਆ ਪਰੌਂਠਾ, ਲਾਹੌਰੀ
ਹੂੰ ਤੇ
ਰਾਜਮਾ ਹਾਫ
ਪਰੌਂਠਾ ਸਾਨੂੰ ਮਿਲ ਰਿਹਾ ਲੁਧਿਆਣੇ ਵਿੱਚ। ਆ ਜਾਓ ਜੇ ਤੁਸੀਂ ਵੀ ਖਾਣਾ ਤਾਂ।
ਖਾਓ ਜੀ ਖਾਓ,
ਹੂੰ
ਇਹਦੇ ਵਿੱਚ ਕਰਦਾ ਜਾਂ ਛੋਟੇ ਚ ਕਰਦਾ?
ਆਹ ਰੋਟੀ ਹੈਗੀ ਛੋਟੀ ਜਿਹੀ,
ਸਵਾਦ ਬਹੁਤ ਵਧੀਆ।
ਪੈਸੇ ਇਹਨੇ ਪੈਸੇ ਨਹੀਂ ਲਾਉਣੇ,
ਹਾਂ, ਦੇ ਕੇ ਆਈ ਰਾਜੇ ਉੱਧਰ।
ਕਿਹਨੇ ਦੇਣੀ ਹੈ?
ਉਹ
ਛੱਡ
ਆਪਣਾ ਪੰਜਾਬ ਹੋਵੇ, ਘਰ ਦਾ ਪਰੌਂਠਾ ਹੋਵੇ ਤੇ ਨਾਲੇ ਉੱਤੇ
ਵੀਰਾ ਰਹਿ ਗਿਆ।
ਆਹ ਫੜ।
ਸਾਗ ਹੋਵੇ, ਆਪਣਾ ਪੰਜਾਬ ਹੋਵੇ।
ਬਿਲਕੁਲ। ਅੱਛਾ, ਇਹ ਗੱਲ ਆ ਨਾ, ਅੱਜ ਨਾ ਉਹ ਬੇਬੇ ਵਾਲਾ ਸਵਾਦ ਚੇਤੇ ਆ ਗਿਆ ਜਿਹੜਾ ਘਰ ਦੇ ਵਿੱਚ ਹੁੰਦਾ ਨਾ।
ਬਿਲਕੁਲ ਜੀ, ਉਹ ਬੇਬੇ ਦੀ ਰਸੋਈ ਦੇ ਵਿੱਚ ਹੁੰਦਾ ਨਾ
ਸਹੀ ਗੱਲ ਆ ਬਾਈ ਜੀ, thank you so ਮੱਚ ਵੀ ਤੁਸੀਂ ਸਾਨੂੰ ਲਾਹੌਰੀ ਸਵਾਦ ਜਿਹੜਾ ਤੁਸੀਂ ਅੱਜ ਸਾਨੂੰ ਇੱਥੇ ਲੁਧਿਆਣੇ 'ਚ ਖਾਣ ਨੂੰ ਦੇਤਾ ਜੀ, ਤੇ ਸਾਡਾ ਹੁਣ ਹਮੇਸ਼ਾ ਤੁਹਾਡੇ ਇੱਥੇ ਗੇੜਾ ਲੱਗਦਾ ਰਹਿਣਾ ਜੀ, ਤੇ ਸਾਡਾ ਪੱਕਾ ਤੁਹਾਡਾ ਹੁਣ ਤੁਹਾਡਾ ਹੋ ਗਿਆ।
ਠੀਕ ਹੈ ਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ। ਆਪਣਾ ਸਭ ਕੇ ਅੱਗੇ ਅੱਗੇ ਕਹੋ ਵੀ ਹਾਂ, ਲਾਹੌਰੀ ਪਰੌਂਠਾ ਆਪਣੇ ਲੁਧਿਆਣੇ 'ਚ ਵੀ ਬਣਦਾ।
ਬਿਲਕੁਲ। ਹੁਣ ਪੰਜਾਬ ਦੇ ਵਿੱਚ ਸਿਰਫ ਦੋ ਚੀਜ਼ਾਂ ਚੱਲਿਆ ਕਰਨਗੀਆਂ, ਸਿਆਲਾਂ 'ਚ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਆਲੂ ਵਾਲਾ ਪਰੌਂਠਾ ਦੇ ਨਾਲ ਸਰੋਂ ਦਾ ਸਾਗ।
ਹਾਂਜੀ, ਉਹ
ਸਰੋਂ ਦਾ ਸਾਗ, ਬਹੁਤ ਵਧੀਆ, ਬਹੁਤ ਅੱਛਾ ਕੰਬੀਨੇਸ਼ਨ ਕੀਤਾ ਹੋਇਆ
ਤੇ ਸੋ ਕੰਬੀਨੇਸ਼ਨ ਬਹੁਤ ਵਧੀਆ ਹੈ ਬਾਈ, ਤੇ ਜਿਹਨੇ ਖਾਣਾ ਉਹ ਇੱਥੇ ਆ ਜਾਓ। ਬਾਈ ਹੁਣਾਂ ਕੋਲ ਐਡਰੈਸ ਪੁੱਛਦੇ ਆ ਜੀ।
ਤੇ ਇੱਕ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ। ਦੇਖੋ, ਸਾਰਾ ਕੁਝ ਸਾਹਮਣੇ ਆ, ਲੋਕੀ ਦੇਖ ਰਹੇ ਨੇ ਕਿਵੇਂ ਬਣ ਰਿਹਾ ਉਹ, ਤੇ ਕੋਈ ਇਹਨਾਂ ਦੇ ਕੋਲ ਏਦਾਂ ਕੋਈ ਹੈ ਨਹੀਂ ਜਿਵੇਂ ਆਪਾਂ ਰਸੋਈਆਂ ਹੁੰਦੀਆਂ ਨਾ, ਰਸੋਈਆਂ 'ਚ ਜਿਵੇਂ ਕਹਿੰਦੇ ਚੂਹੇ ਕੁੱਦਦੇ ਨੇ, ਇਦਾਂ ਦਾ ਕੁਝ ਵੀ ਨਹੀਂ ਹੈ ਜੀ।
ਸੀਰੀਅਸਲੀ। ਹੂੰ
ਇਹ ਪਰੌਂਠਾ ਕਿੱਧਰ ਦੇਣਾ?
ਬਹੁਤ ਵਧੀਆ ਤਰੀਕੇ ਨਾਲ ਬਣਾਇਆ ਇਹਨਾਂ ਨੇ, ਬੜਾ ਜ਼ਬਰਦਸਤ ਤਰੀਕੇ ਨਾਲ ਤੇ ਬੜੇ ਸਵਾਦ ਦੇ ਨਾਲ ਇੰਜੋਏ ਕਰ ਰਹੇ ਨੇ।
ਹੂੰ ਜਿਹੜੇ ਖੜੇ ਆ। ਅੱਛਾ,
ਲਓ ਜੀ,
ਲਓ, ਇੱਕ ਪਲੇਟ ਲਾਓ।
ਹੂੰ
ਪੰਜਾਬੀਆਂ ਦੀ ਸਿਹਤ ਦਾ ਰਾਜ ਆ ਨਾ।
ਮੈਂ ਚੱਕਦਾ ਜ਼ਰੂਰ।
ਤੇ ਵਧੀਆ ਤੁਸੀਂ ਕਿਆ ਗੱਲ ਕਹੀ ਕਿ ਇਹਨੂੰ ਡਾਈਜੈਸਟ ਕਰਨ ਦੇ ਲਈ ਚੰਗਾ ਮੈਦਾ ਚਾਹੀਦਾ।
ਅੱਛਾ,
ਆਬਵੀਅਸਲੀ
ਹਾਂ, ਚੰਗਾ ਮੈਦਾ ਚਾਹੀਦਾ। ਜੇ ਆਪਾਂ ਕਹਿ ਦਈਏ ਉਦਾਂ ਹੀ ਉਲਟਾ ਆਪਾਂ ਕਹੀ ਜਾਂਦੇ ਹਾਂ ਨਾ ਕਿ ਵੀ ਹਾਂ ਵੀ ਇਹ ਵੀ ਹੈਲਦੀ ਫੂਡ ਨਹੀਂ ਹੈ, it's healthy food. Calorie,
ਬਾਈ ਦੀ ਲੱਸੀ, ਲੱਸੀ ਬਹੁਤ ਵਧੀਆ ਬਾਈ ਉਹਨਾਂ ਦੀ, ਨਾਲ ਲੱਸੀ ਵੀ ਜ਼ਰੂਰ ਟਰਾਈ ਕਰੋ। ਤੇ ਸੋ ਹੁਣ ਜਦ ਤੱਕ ਅਸੀਂ ਆਪਣਾ ਜਿਹੜਾ ਹੈਗਾ ਪਲੇਟ ਫਿਨਿਸ਼ ਕਰੀਏ, ਤਦ ਤੱਕ ਤੁਸੀਂ ਕੀ ਕਰਨਾ?
ਕਿਉਂਕਿ ਇੱਕ ਗੁਰਪ੍ਰੀਤ ਜੀ, ਇੱਕ ਚਮਚੇ ਘਿਓ ਦੇ ਵਿੱਚ ਨਾ, ਦੇਸੀ ਘਿਓ ਦੇ ਵਿੱਚ
ਰਾਜੇ, ਕਰੀਏ ਉਹਨਾਂ ਦੀ
ਹੂੰ
ਇੱਕ ਸੌ ਤੀਹ ਕੈਲਰੀਜ਼ ਹੁੰਦੀਆਂ
ਪਲੇਟ ਇੱਕ ਮੋੜਿਓ ਇੱਧਰ, ਇੱਕ ਸੌ ਤੀਹ ਰੁਪਏ ਮੋੜ ਦੋ।
ਅੱਛਾ,
ਉਹਨਾਂ ਦੇ ਕਰੀਏ ਇੱਕ ਪਲੇਟ, ਵਿਚਾਰੇ ਵੇਖੀ ਜਾਂਦੇ ਮੈਂ ਮੁੰਡੇ ਨੂੰ।
ਤੇ ਕੈਲਰੀਜ਼ ਬਰਨ ਕਰਨੀ ਵੀ ਜ਼ਰੂਰੀ ਆ, ਪਰ ਇਹ ਇੱਕ ਇੱਕ ਤਰ੍ਹਾਂ ਦਾ ਟੌਨਿਕ ਆ ਨਾ।
ਉਹ ਆਪਾਂ ਕਰ ਲੈਣੀਆਂ।
ਜੇ ਆਪਾਂ ਟੌਨਿਕ
ਉਹ ਬਾਈ ਪੰਜਾਬੀਆਂ ਨੂੰ ਬਖਸ਼ਿਆ ਵੀ ਪੰਜਾਬੀ ਇੱਕੋ ਹੀ ਮੁਹਿੰਮ ਦੇ ਤਹਿਤ ਦੁਨੀਆ ਦੇ ਆਏ ਨੇ ਸਿਰਫ ਖਾਣਾ ਖਤਮ ਕਰਨ ਲਈ।
ਖਾਣਾ ਖਤਮ ਕਰਨ ਦੇ ਲਈ
ਕਿਹਨੂੰ ਦੇਣੀ? ਕਿਹਨਾਂ ਦੇ?
ਇਸ ਕਰਕੇ ਮੈਨੂੰ ਲੱਗਦਾ ਪੰਜਾਬੀਆਂ ਨੇ ਖਾਸ ਕਰਕੇ ਨਾ ਮਿਹਦੇ ਡਬਲ ਲਾਇਆ ਰੱਬ ਨੇ ਪਹਿਲਾਂ ਹੀ, ਵੀ ਜੋ ਮਰਜ਼ੀ ਖਾ ਪੀ ਲੈਣ।
ਪਹਿਲੇ ਹੀ, ਹਾਂ, ਡਬਲ ਮੈਦਾ ਲਾਇਆ, ਬਹੁਤ ਵਧੀਆ ਗੱਲ।
ਤੇ ਸੋ ਹੁਣ ਅਹ, ਪਹਿਲਾਂ ਤਾਂ ਆਹ ਦੇਖ ਲਓ ਜੀ ਇਹਨਾਂ ਦਾ ਬਾਈ ਹੁਣਾਂ ਦਾ ਸਟਾਲ। ਤੇ ਬਾਈ ਜੀ, thank you so much, ਤੁਹਾਡਾ ਪਰੌਂਠਾ ਬਹੁਤ ਵਧੀਆ ਸੀ।
ਓਕੇ ਜੀ।
ਤੇ ਜਦੋਂ ਵੀ ਤੁਸੀਂ ਇੱਥੇ ਆਉਣਾ, ਤੁਹਾਨੂੰ ਇਹ ਨੌਜਵਾਨ ਬੰਦਾ ਮਿਲੂਗਾ ਤੁਹਾਨੂੰ ਮੁੰਡਾ ਇੱਥੇ, ਇਹਨਾਂ ਕੋਲ ਆ ਕੇ ਤੁਸੀਂ ਆਰਡਰ ਕਰਨਾ।
ਪੈਂਹਠ ਸਾਲ, ਪੈਂਹਠ ਸਾਲ ਹੈ।
ਪੈਂਹਠ ਸਾਲਾਂ ਨੌਜਵਾਨ, ਇਹਨਾਂ ਨੂੰ ਆ ਕੇ ਤੁਸੀਂ ਆਰਡਰ ਕਰਨਾ ਜਿਹੜਾ ਫੂਡ ਤੁਸੀਂ ਕਰਨਾ। ਕਿਆ ਬਾਤ ਹੈ ਬਾਈ ਜੀ, ਵਾਕਈ ਤੁਹਾਨੂੰ ਦੇਖ ਕੇ ਨਾ ਇੱਕ ਕੰਮ ਕਰਨ ਦੀ ਹਿੰਮਤ ਜ਼ਿਆਦਾ ਵੱਧ ਜਾਂਦੀ ਹੈ।
ਹਾਂਜੀ ਹਾਂਜੀ, ਇਹ ਤਾਂ
ਸੱਚੀ ਗੱਲ ਆ। ਤਾਂ ਸੋ ਮੈਂ ਚਾਹੁੰਦਾ ਜਿਹੜੇ ਪੰਜਾਬ ਦੇ ਲੋਕ ਬਾਹਰ ਨੂੰ ਭੱਜਦੇ ਆ, ਉਹ ਆਪਣੇ ਕੰਮ ਵਾਲੇ ਪਾਸੇ ਨੂੰ ਧਿਆਨ ਦੇਣ ਤਾਂ ਜ਼ਿਆਦਾ ਵਧੀਆ ਗੱਲ ਆ ਜੀ।
ਹਾਂਜੀ, ਵਧੀਆ ਰਹੇਗਾ।
ਸੋ Thank you so much ਬਾਈ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।